ਤਹਿਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehelka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਪੁੱਛਗਿੱਛ ਤੋਂ ਇਹ ਲੁਕੋ ਰਿਹਾ ਗੱਲ ਨੂੰ, ਜਾਂ ਤਾਂ ਨਾ ਬੰਦਾ ਉਹ ਅੱਗੇ ਪਿੱਛੇ ਕੀਤਾ ਹੋਇਆ, ਬੰਦੇ ਨੂੰ ਡਰਾਇਆ ਧਮਕਾਇਆ ਹੋਇਆ, ਜਾਂ ਨਾ ਕੁਝ ਵੀ ਕਿਹਾ ਜਾ ਸਕਦਾ। ਇਹਨੂੰ ਅਸੀਂ ਲੱਗੇ ਹੁਣ ਉਹ ਕਰਨਾ, ਇਹਦਾ ਰਿਮਾਂਡ ਲਵਾਂਗੇ ਅੱਜ। ਰਿਮਾਂਡ ਤੋਂ ਬਾਅਦ ਇਹਨੂੰ ਪੁੱਛਗਿੱਛ ਕਰਾਂਗੇ। ਪੁੱਛਗਿੱਛ ਕਰਨ ਤੋਂ ਬਾਅਦ ਅਸਲੀ ਪਿਕਚਰ ਸਾਹਮਣੇ ਆਊਗੀ ਵੀ ਇਸ ਨੂੰ ਕੁੱਟਣ ਦਾ ਕਾਰਨ ਕੀ ਹੈ। ਸਾਨੂੰ ਥੋੜ੍ਹਾ ਥੋੜ੍ਹਾ ਕਲੀਅਰ ਹੋ ਰਿਹਾ ਵੀ ਜੋਗਾ ਨਾਂ ਦਾ, ਜੋਗਾ ਲਿਖਿਆ ਸੀ ਪਲੇਟ ਤੇ, ਲੋਕਾਂ ਕੋਲੋਂ ਪਤਾ ਲੱਗਿਆ, ਇੱਧਰ ਉੱਧਰੋਂ ਪਤਾ ਲੱਗਾ, ਤੇ ਉਹ ਜਿਹੜੇ ਕਲਿੱਪ ਆਏ ਨੇ ਇਹਦੇ 'ਚ ਫੋਟੋ 'ਚ, ਉਹਦੇ ਤੋਂ ਵੀ ਅਸੀਂ ਉਹ ਲਾ ਕੇ ਦੇਖਿਆ, ਤਕਰੀਬਨ ਸਪੈਲਿੰਗ ਬਣਦੇ ਜੋਗਾ, JOOGA, ਇਸ ਤਰ੍ਹਾਂ ਦਾ ਨਾਂ ਹੈ ਜਿਹੜਾ ਕਿ ਅਸੀਂ ਆਪਣੇ ਪੂਰੇ ਪੰਜਾਬ ਜਿੰਨੇ ਵੀ ਜੋਗਾ ਨਾਂ ਦੇ
ਪਿੱਛੇ ਹੋ ਜਾਣਾ 2 ਮਿੰਟ ਉੱਥੇ ਖੜਾ ਰੱਖਣਾ ਚਾਹੀਦਾ।
ਆ ਰਿਹਾ ਵਾ, ਉਹ ਜਾ ਰਿਹਾ, ਬਹਿ ਕੇ ਸਿਗਰਟ ਪੀ ਰਹੇ ਨੇ, ਗੱਲਾਂ ਪਰ ਇਹਨੂੰ ਕੁੱਟਣਾ ਹੀ ਕੁੱਟਣਾ।
ਉਸੇ ਦੀ ਗੱਲ ਹੈ। ਵੀਡੀਓ ਤੋਂ ਅਸੀਂ ਟੋਟਲੀ 100% ਵੀ ਇਹ ਵੀਡੀਓ ਦੇ ਨਾਲ 100% ਵੀਡੀਓ ਦੇ ਨਾਲ ਅਸੀਂ ਚੱਲਦੇ ਹੈਗੇ ਆ, ਔਰ ਫਿਰ ਵੀ ਉਹਦੇ ਵਿੱਚ ਕੁਛ ਨਾ ਕੁਛ ਊਣਤਾਈਆਂ ਹੈਗੀਆਂ।
ਹੈਂ?
ਜਦ ਤੱਕ ਬੰਦਾ ਇੱਥੋਂ ਬੱਸ ਸਟੈਂਡ ਤੋਂ
ਭਾਜੀ ਇੱਧਰ ਆਓ।
ਬੱਸ ਸਟੈਂਡ ਤੋਂ ਮਿਲ ਕਦੋਂ ਮਿਲ ਗਏ
ਇਹਨੂੰ ਉਦੋਂ 2 ਘੰਟੇ ਪਹਿਲੇ ਦੇ ਰਹੇ ਉੱਥੇ ਕਿਤੇ, ਉਹ ਤੋਂ ਬਾਅਦ ਸ਼ਾਪ ਤੇ ਗਏ ਇਹ ਫਿਰ।
ਜਿੱਦਾਂ ਕਹਿੰਦੇ 3 ਵਜੇ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਕਿ ਇਹਨੂੰ ਕੁਟਾਪਾ ਚੜਨਾ?
ਇਹ ਤਾਂ ਹੁਣ ਜਦ ਤੱਕ ਉਹ ਆਊਗਾ ਸਾਡੇ ਸਾਹਮਣੇ, ਫਿਰ ਅਸੀਂ ਉਹਦੇ ਨਾਲ ਗੱਲ ਕਰਾਂਗੇ। ਟਾਈਮ ਰਿਮਾਂਡ ਲਵਾਂਗੇ, ਹੌਲੀ ਹੌਲੀ ਗੱਲਬਾਤ ਕਰਾਂਗੇ ਇਹਦੇ ਨਾਲ, ਗੱਲਬਾਤ ਤੋਂ ਹੀ ਪਤਾ ਲੱਗਣਾ ਸਾਰਾ ਕੋਈ ਪਿਕਚਰ ਅਸਲੀ ਕਲੀਅਰ ਬਾਅਦ ਚ ਹੋਣੀ ਹੈ। ਰਿਪੋਰਟ ਹੋ ਕੇ ਆਇਆ ਤੇ ਇਹਦੀ ਸਜ਼ਾ ਵੀ ਉੱਥੇ ਤੈਨੂੰ ਕਿੰਨੀ?
ਹਾਂਜੀ। 3 ਸਾਲ।
ਕਿਹੜੀ ਜਗ੍ਹਾ ਸੀ?
ਇੰਗਲੈਂਡ ਕੇ ਤੋਂ।
ਯੂਕੇ ਤੋਂ ਇਹ ਡਿਪੋਰਟ ਹੋਇਆ, 3 ਸਾਲ ਦੀ।
ਰਿਪੋਰਟ ਕਿਉਂ ਹੋਇਆ?
ਉੱਥੇ ਇਹਦੇ ਕੋਲੋਂ ਚਾਕੂ ਮਾਰਿਆ ਸੀ, ਕੀ ਮਾਰਿਆ ਸੀ?
ਇਹਨੇ ਆਪਣੇ ਸਾਲੇ ਨੂੰ ਮਾਰਿਆ। ਸਾਲੇ ਨਾਲ ਪ੍ਰੋਬਲਮ ਪੈ ਗਈ ਸੀ, ਲੜ ਪਿਆ ਸੀਗਾ।
ਸਾਲੇ ਨੂੰ, ਸਾਲੇ ਦੇ ਚਾਕੂ ਚੁੱਕੂ ਮਾਰਿਆ ਸੀ ਨਾ, ਇੱਦਾਂ ਦੀ ਪ੍ਰੋਬਲਮ ਹੋਈ ਸੀ ਇਹਦੇ।
ਹਾਂਜੀ।
ਕਦੋਂ ਡਿਪੋਰਟ ਹੋਏ ਤੁਸੀਂ?
ਹੋ ਹੀ ਗਿਆ ਟਾਈਮ ਤੇ 6 ਕੁ ਮਹੀਨੇ ਹੋ ਗਏ, 7, 6-7 ਮਹੀਨੇ।
ਕਦੋਂ ਗਏ, ਕਦੋਂ ਸੀ ਇੰਗਲੈਂਡ?
2005 ਚ।
ਕੀ ਕੰਮ ਕਰਦੇ ਸੀ ਉੱਥੇ?
ਮੈਂ ਉੱਥੇ ਮੈਕਡੋਨਲਡ 'ਤੇ ਵੀ ਕੰਮ ਕਰਦਾ, ਸਿਕਿਉਰਿਟੀ ਦਾ ਕੰਮ ਕਰਦਾ ਹੁੰਦਾ ਸੀ।
ਅੱਛਾ ਜੀ।
ਤੇ ਇਹਦੇ ਨਾਲ ਕੀ ਹੋਇਆ ਸੀਗਾ ਉਦੋਂ?
ਬਾਅਦ 'ਚ ਕਰਦੇ ਕਲੋਰ ਨਾ, ਬਾਅਦ 'ਚ ਕਰਦੇ, ਕਲੀਅਰ ਕਰਦੇ
ਪੁਲਿਸ ਵਾਲੇ ਨਾਲ।
ਪੁਲਿਸ ਵਾਲੇ ਨਾਲ ਕੀ ਹੋਇਆ ਸੀ?
ਮੈਨੂੰ
ਉਹ ਭਾਜੀ ਮੇਰੇ ਤੋਂ
ਬਾਅਦ 'ਚ ਕਰਦੇ।
ਤਾਂ ਪ੍ਰੈਸ ਕਾਨਫਰੰਸ ਨਹੀਂ ਕਰਨੀ ਸੀ ਜੇ।
ਪੈਸੇ ਮੰਗਦਾ ਸੀ।
ਭਾਈ, ਪਹਿਲੇ ਪੁੱਛ ਹੀ ਲੈਣਾ ਸੀ ਨਾ, ਇੰਨੀ ਤਾਂ ਗੱਲ ਸਾਨੂੰ ਪਤਾ।
ਹਾਂਜੀ, ਇੱਥੇ ਬੱਸ ਸਟੈਂਡ ਉਹ ਆਇਆ, ਕਹਿੰਦਾ ਹਾਂ ਬਈ ਕਿੱਦਾਂ?
ਅੱਛਾ,
ਮੈਂ ਕਿਹਾ ਠੀਕ ਆ। ਹੈਲੋ ਹਾਈ ਕਰਨ ਲੱਗ ਪਿਆ ਮੇਰੇ ਨਾਲ। ਮੈਨੂੰ ਕਹਿੰਦਾ ਜਾ ਹੁਣ ਠੇਕੇ ਤੋਂ ਬੋਤਲ ਲੈ ਕੇ ਆ।
ਅੱਛਾ,
ਮੈਂ ਕਿਹਾ ਬੋਤਲ ਨਹੀਂ, ਮੈਂ ਵਧੀਆ ਲੈ ਤਾ ਉਹਨੂੰ।
ਠੀਕ ਹੈ।
ਫਿਰ ਕਹਿੰਦਾ ਛੋਲੇ ਭਟੂਰੇ ਵੀ ਲੈ ਕੇ ਆ। ਤੇ ਮੈਂ ਕਿਹਾ ਚੱਲ ਠੀਕ ਆ, ਵਧੀਆ ਮੈਂ ਤੈਨੂੰ ਲੈ ਤਾ ਆ ਤੇ ਛੋਲੇ ਭਟੂਰੇ ਤੂੰ ਲੈ ਆ।
ਹੂੰ।
ਫਿਰ ਮੈਨੂੰ ਕਹਿੰਦਾ ਖੋਖੇ ਤੋਂ ਮੇਰੇ ਲਈ ਤਮਾਕੂ ਲਿਆ, ਉਹ ਵੀ ਮੈਂ ਲਿਆ। ਫਿਰ ਮੇਰੇ ਨਾਲ ਗਾਲ ਗਲੋਚ ਹੋਣ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ ਮੈਨੂੰ। ਬਸ ਉਨੇ 'ਚ ਬਸ।
ਮੂਵੀ ਕਿਹਨੇ ਬਣਾਈ ਮੂਵੀ?
ਮੂਵੀ ਨਹੀਂ ਮੈਨੂੰ ਪਤਾ ਕਿੰਨੇ ਬਣਾਈ,
ਪਰ ਤੁਹਾਡੇ ਨਾਲ ਦਾ ਬੰਦਾ ਤੁਹਾਡੇ ਆਂਦੇ ਦੀ ਮੂਵੀ ਲੈ ਰਿਹਾ, ਫਿਰ ਤੁਹਾਡੀ ਗੱਲਾਂ ਬਾਤਾਂ ਦੀ ਮੂਵੀ ਕਰ ਰਿਹਾ।
ਕਿਉਂਕਿ ਅਸੀਂ ਪਹਿਲਾਂ ਜਦੋਂ ਪਹਿਲਾਂ ਕੰਮ ਗਰਮ ਹੋ ਗਿਆ ਕਿ ਕੋਈ ਇੱਦਾਂ ਹੀ ਖੜ ਗਿਆ ਹੋਣਾ ਸੀਕਰੇਟ ਬੰਦਾ ਕਿ ਲੱਗਦਾ ਕਿ ਹੁਣ ਲੜਨ ਲੱਗੇ ਜਾਂ ਫਸਣ ਲੱਗੇ ਆ, ਉਹਨੂੰ ਕੀ ਜੇ ਕਲਿੱਪ ਬਣ ਗਈ ਬਣ ਗਈ, ਜੇ ਨਹੀਂ ਤੇ ਨਹੀਂ।
ਮੈਂ ਤੂੰ ਤਾਂ ਨਹੀਂ ਬਣਵਾਈ? ਚਲੋ ਮੈਂ ਤੂੰ ਨਹੀਂ ਬਣਵਾਈ ਹੈ, ਅਚਾਨਕ ਬਣੀ ਹੈ ਸਡਨਲੀ।
ਨਾ ਨਾ, ਮੈਂ ਨਹੀਂ ਬਣਵਾਈ। ਹਾਂਜੀ ਹਾਂਜੀ, ਨਾਲੇ I think ਨਾਲੇ ਉਹ ਲਾਈਕ ਪੰਜਾਬ ਪੁਲਿਸ ਦਾ ਸਹੀ ਬੰਦਾ ਨਹੀਂ ਲੱਗਦਾ। ਜੇ ਸਹੀ ਹੁੰਦਾ ਤੇ ਹੁਣ ਨੂੰ ਪੇਸ਼ ਹੋਇਆ ਹੁੰਦਾ ਸੀ, ਜਿੱਦਾਂ ਡਰੈਸ ਪਾਈ ਸੀ ਉਹਨੇ।
ਉਹੀ ਗੱਲ ਆ।
ਜੇ ਲੱਗਦਾ ਨਹੀਂ ਸੀ ਫਿਰ ਤੂੰ ਕਾਹਨੂੰ ਅਧੀਆ ਲਿਆਤਾ ਤੂੰ?
ਹੋ ਤਾਂ ਗਈ ਯਾਰ ਹੁਣ।
ਅਧੀਆ ਕਾਹਨੂੰ ਲਿਆਤਾ?
ਇੱਕ ਮਿੰਟ,
ਉਹ ਵਰਦੀ 'ਚ ਸੀ ਭਾਜੀ, ਮੈਨੂੰ ਹੁਣ ਕੀ ਪਤਾ ਕੀ, ਜਿੱਥੇ ਤੱਕ ਮੇਰੀ ਸੋਚਣੀ ਸੀ।
ਇੱਕ ਮਿੰਟ ਯਾਰ,
ਬੜਾ ਡਰ ਗਿਆ ਤੂੰ ਪੁਲਿਸ ਵਾਲਾ ਤੋਂ,
ਹਾਂਜੀ।
ਉਸ ਤੋਂ ਪਹਿਲਾਂ ਵੀ ਜਾਣਦਾ
ਹੁਣ ਨਹੀਂ ਡਰ ਲੱਗਦਾ
ਹਾਂਜੀ ਲੱਗਦਾ।
ਸੀ?
ਫਿਰ?
ਵਾਕਫ ਤੇ ਨਹੀਂ ਕਿਤੇ?
ਹਾਂਜੀ।
ਵਾਕਫ ਤੇ ਨਹੀਂ ਉਹ ਬੰਦਾ ਜਿਹਨੂੰ ਵਰਦੀ ਪਾਈ ਉਹਨੇ?
ਨਹੀਂ, ਫਰੈਂਡ ਨੂੰ ਮਿਲਣ ਆਇਆ ਹੈਗਾ।
ਹੈਲੋ, ਸਹੇਲੀ ਨੂੰ
ਫਰੈਂਡ ਮੁੰਡਾ।
ਉਹ ਫਰੈਂਡ ਕੌਣ ਹੈਗਾ? ਫਰੈਂਡ ਮਿਲ ਗਿਆ ਸੀਗਾ?
ਅੱਛਾ, ਮੁੰਡੇ ਨੂੰ ਮਿਲਣ ਆਇਆ ਸੀ।
ਹਾਂਜੀ ਹਾਂ।
ਉਹ ਕਿੱਥੇ ਹੈ?
ਉਹ ਤਾਂ ਲੁਧਿਆਣੇ ਵੱਲ ਦਾ, ਮੈਂ ਉਹਦਾ ਨਾਂ ਥੋੜਾ ਹੁਣ ਵਿੱਚ ਲੈਣਾ।
ਮੂਵੀ ਉਹਨੇ ਬਣਾਈ ਸੀ?
ਨਹੀਂ ਨਹੀਂ ਨਹੀਂ।
ਚੱਲ ਆ ਜਾ। ਉਹ ਤੋਂ ਬਾਅਦ ਗਾਂ ਪਿਕਚਰ ਅਸਲੀ ਕਲੀਅਰ ਤਾਂ ਕਿਸ ਤਰ੍ਹਾਂ ਦੀ।
ਇਹ ਤਾਂ ਜਸਟੀਫਾਈ ਹੈ, ਨਕਲੀ ਤਾਂ ਕਹਿ ਨਹੀਂ ਸਕਦੇ ਨਾ, ਇੰਪੋਸੀਬਲ ਪੋਸੀਬਿਲਿਟੀ ਤਾਂ ਹੈ ਹੀ ਨਹੀਂ ਨਕਲੀ ਦੀ।
ਨਹੀਂ ਨਹੀਂ, ਵਰਦੀ ਪਾਈ ਹੋਈ ਹੈ, ਅਸੀਂ ਕਲੀਅਰ ਕੱਟ ਨਹੀਂ ਕਹਿ ਰਹੇ ਵੀ
ਹਾਂ, ਹਾਂ, ਫਿਰ ਕਿਉਂਕਿ ਤੁਸੀਂ ਹਜੇ ਕਹਿ ਰਹੇ ਨਾ ਲੱਗਦਾ ਇਹ ਨਕਲੀ ਹੈ, ਉਹਦੇ ਜਿਹੜੇ
ਹੈ।
ਥੋੜਾ
ਸਿੰਪਟਮ ਹੈਗੇ ਤਾਂ ਪੁਲਿਸ ਮੁਲਾਜ਼ਮ ਦੇ ਹੈਗੇ ਆ।
ਸਿੰਪਲੀ ਮੈਂ ਗੱਲ ਕਹਿੰਦਾ ਬਈ ਉਹ ਮੁਲਾਜ਼ਮ ਸੀ ਜਾਂ ਬਾਅਦ ਚ ਪਤਾ ਲੱਗ ਜੂ ਪਿਕਚਰ ਜਦੋਂ ਕਲੀਅਰ ਹੋ, ਸਾਰੇ ਬੰਦੇ Arest ਹੋ
ਕਿਉਂਕਿ 353 ਫਿਰ ਬੰਦ ਨਹੀਂ ਜੇ ਪ੍ਰਾਈਵੇਟ ਬੰਦਾ ਹੁੰਦਾ ਤਾਂ।
ਉਹ ਤਾਂ ਬਾਅਦ 'ਚ ਦੱਸੂਗਾ, ਜਦੋਂ ਆਊਗਾ ਤਾਂ ਹੀ ਦੇਖਾਂਗੇ।
ਬਾਅਦ 420 ਦਾ ਲੱਗੂਗਾ ਨਾ, ਜੇ ਵਰਦੀ ਪਾਈ ਹੈ 420 ਦਾ ਨਾਲ ਲੱਗੂ।
ਵਰਦੀ ਤਾਂ ਪਾਈ ਹੋਈ ਹੈ, ਇੱਕ ਪੁਲਿਸ ਦਾ ਅਕਸ ਤਾਂ ਖਰਾਬ, ਇੱਕ ਪੁਲਿਸ ਦਾ ਅਕਸ ਤਾਂ ਖਰਾਬ ਹੋਇਆ ਨਾ।
ਅਕਸ ਤਾਂ ਬਥੇਰਾ ਹੁੰਦਾ।
ਨਾ ਨਾ ਨਾ, ਇਸ ਤਰ੍ਹਾਂ ਤੁਸੀਂ ਨਹੀਂ ਕਹਿ ਸਕਦੇ, ਰਿਕਾਰਡਿੰਗ ਤੁਹਾਡੀ ਵੀ ਹੁੰਦੀ ਹੈ ਇਹਦੇ 'ਚ।
ਉਹ ਕੋਈ ਗੱਲ ਨਹੀਂ, ਤੂੰ ਦੇਖ ਲਈ ਉਹ ਤੇ ਜਦ ਤੁਸੀਂ ਕਹਿੰਦੇ ਕਿ ਉਹ ਨਕਲੀ ਸੀਗਾ, ਫਿਰ ਤੁਸੀਂ ਕਹਿੰਦੇ ਅਸਲੀ ਹੈ।
ਅਸਲੀ ਨਕਲੀ ਹੋ ਸਕਦਾ, ਕੁਝ ਵੀ ਹੋ ਸਕਦਾ।
ਨਹੀਂ, ਤੁਸੀਂ ਪਹਿਲੇ ਹਾਂ।
ਗੁਨਾਹਗਾਰ ਫੜਿਆ ਗਿਆ, ਗੁਨਾਹਗਾਰ ਫੜਿਆ ਗਿਆ, ਜਿਹਦੇ ਨਾਲ ਹੋਈ ਉਹ ਵੀ ਫੜਿਆ।
ਗਿਆ है जो आरोपी।
ਇਹ ਕੁਝ ਦਿਨ ਪਹਿਲਾਂ ਡਿਵੀਜ਼ਨ 7 ਦੇ ਵਿੱਚ ਬੱਸ ਸਟੈਂਡ ਚੌਕੀ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਦੀ ਵਰਦੀ ਪਾਈ ਹੋਈ ਪੁਲਿਸ ਕਰਮਚਾਰੀ ਨੂੰ ਕੁੱਟਮਾਰ ਦਾ ਕਲਿੱਪ ਵੀ ਚੱਲਿਆ ਹੈ। ਉਹ ਮਾਮਲਾ ਸਾਡੇ ਸਾਹਮਣੇ ਆਇਆ ਸੀ, ਜਿਸ ਦੇ ਤਹਿਤ ਉਹ 'ਤੇ ਮੁਕੱਦਮਾ ਦਰਜ ਕੀਤਾ ਗਿਆ 307 ਦਾ, ਜਿਹੜਾ ਕਿ ਮੁਲਜ਼ਮ ਅੱਜ ਉਹ ਸੀ, ਉਹਨੂੰ Arest ਕਰ ਲਿਆ ਹੈ। Arest ਕਰਨ ਤੋਂ ਬਾਅਦ ਉਹਨੂੰ ਅੱਜ ਅਸੀਂ ਕੋਰਟ ਅਦਾਲਤ ਪੇਸ਼ ਕਰਾਂਗੇ। ਅਦਾਲਤ ਪੇਸ਼ ਕਰਨ ਤੋਂ ਬਾਅਦ ਉਹਨੂੰ ਅਸੀਂ ਰਿਮਾਂਡ ਲੈ ਕੇ ਬਾਕੀ ਜਿਹੜੀ ਉਹਦੀ ਪੁੱਛਗਿੱਛ ਸਾਰੀ ਕਰਾਂਗੇ।
आरोपी की पहचान किस तरह हुई, कैसे पुलिस ने पहचान की कि यही आरोपी है?
ਆਰੋਪੀ ਦੀ ਪਹਿਚਾਣ ਨੰਬਰ 1 ਤਾਂ ਜਿਹੜੀ ਵੀਡੀਓ ਕਲਿੱਪ ਤੋਂ ਪਹਿਚਾਣ ਹੋਈ ਹੈ। ਕੁਛ ਇਹਦਾ ਜਿਹੜਾ ਇਹ ਬੰਦਾ ਹੈਗਾ, ਇਹਦੇ ਬਾਰੇ ਪਤਾ ਲੱਗਾ ਸਾਨੂੰ ਗਾਖਲਾਂ ਸਾਈਡ ਦਾ ਇਹ, ਪਰ ਗਾਖਲਾਂ ਦਾ ਇਹਦੇ ਨਾਨਕੇ ਸੀ ਜਿੱਥੋਂ ਇਹਨੂੰ Arest ਕੀਤਾ। ਅਸਲੀ ਇਹਦਾ ਪਿੰਡ ਹੈਗਾ ਪਿੰਡ ਮੰਡੇਰਾ, ਉਹਦੇ 'ਚ ਪੈਂਦਾ ਆਦਮਪੁਰ ਥਾਣੇ ਦੇ ਵਿੱਚ ਪਿੰਡ ਪੈਂਦਾ ਇਹਦਾ।
ਮੰਡੇਰਾ, ਆਦਮਪੁਰ।
तो पुलिस मुलाजिम जो है उसमें जो पिटता हुआ दिखाई दे रहा है, उसके बारे में कुछ पता चला है?
ਉਹਦੇ ਬਾਰੇ 'ਚ ਅਜੇ ਕੁਛ ਨਹੀਂ ਪਤਾ ਲੱਗਾ। ਅਸੀਂ ਆਪਣੇ ਤੌਰ 'ਤੇ ਨਾਲ ਨਾਲ ਦੇ ਡਿਸਟ੍ਰਿਕਟਾਂ ਤੋਂ ਵੀ ਪਤਾ ਕੀਤਾ ਅਤੇ ਦੂਜੇ ਅਸੀਂ ਆਲ ਪੰਜਾਬ ਦੇ ਵਿੱਚ ਵੀ ਇਹਦੀ E-mail ਵਗੈਰਾ ਕਰਕੇ ਭੇਜਤੀ ਆਲ SSPs ਨੂੰ ਥਰੂ ਕਮਿਸ਼ਨਰ ਸਾਹਿਬ ਦੇ। ਉਹਦੇ ਜੇ ਉਹਨਾਂ ਦਾ ਜਵਾਬ ਕੋਈ ਨਹੀਂ ਆਇਆ। ਜਵਾਬ ਆਉਣ ਤੋਂ ਬਾਅਦ ਜੇ ਬੰਦਾ ਆਇਆ ਸਾਡੇ ਕੋਲ, ਉਹ ਤੋਂ ਬਾਅਦ ਸਹੀ ਪਿਕਚਰ ਕਲੀਅਰ ਹੋ ਜਾਣੀ ਵੀ ਕੀ ਆਇਆ, ਇਹ ਬੰਦਾ ਮੁਲਾਜ਼ਮ ਹੈ ਜਾਂ ਕੋਈ ਇਹ ਇਹਨਾਂ ਨੇ ਸਟੰਟ ਖੇਡਿਆ ਕੋਈ।
वीडियो बनाने का क्या कारण रहा, अभी तक की जांच की बात की जाए?
ਇਹ ਵੀਡੀਓ ਤੋਂ ਤਾਂ ਇਹ ਲੱਗਦਾ ਵੀ ਇਹ ਜਾਣਬੁੱਝ ਕੇ ਬਣਾਈ ਹੋਈ ਹੈ, ਪਰ ਜਦੋਂ ਵੀਡੀਓ ਬਣਾਉਣ ਵਾਲਾ ਤੇ ਜਿਹੜੇ ਜਿਹਦੇ ਕੁੱਟ ਪਈ ਉਹ ਪਤਾ ਆ ਗਿਆ ਸਾਹਮਣੇ, ਉਸ ਤੋਂ ਬਾਅਦ ਪੂਰੀ ਪਿਕਚਰ ਸਾਹਮਣੇ ਆ ਜਾਣੀ ਸਾਡੀ।
फिलहाल पुलिस ने इस मामले में क्या कार्रवाई की है?
ਇਹਦੇ ਮਾਮਲੇ 'ਚ ਪਰਚਾ ਦਰਜ ਕਰਕੇ Arest ਕਰ ਲਿਆ ਇਹਨੂੰ। ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਅੱਜ ਜੇਲ੍ਹ 'ਚ ਭੇਜ ਦੇਣਾ, ਸੌਰੀ, ਇਹਦਾ ਰਿਮਾਂਡ ਲਵਾਂਗੇ। ਰਿਮਾਂਡ ਤੋਂ ਬਾਅਦ ਇਹਦੇ 'ਤੇ ਅਸਲੀ ਜਿਹੜੀ ਪਿਕਚਰ ਕਲੀਅਰ ਹੋਊਗੀ। ਉਹ ਤੋਂ ਬਾਅਦ ਜਿਉਂ ਜਿਉਂ ਅੱਗੇ ਤਹਿਕੀਕਾਤ ਦੇ ਵੇਰਵਾ ਆਉਂਦਾ ਰਿਹਾ, ਤਿਉਂ ਤਿਉਂ ਅਸੀਂ ਉਸ ਹਿਸਾਬ ਦੇ ਨਾਲ ਤੇ ਕਾਰਵਾਈ ਹੁੰਦੀ ਜਾਊਗੀ।
क्या इस बात की शंका है कि वो जो पिट रहा है वो पुलिस वाला है या कोई उसने फ्रॉड?
ਕਿਉਂਕਿ ਜਿਹੜਾ ਅਜੇ ਤੱਕ ਸਾਨੂੰ ਟਰੇਸ ਨਹੀਂ ਹੋ ਰਿਹਾ, ਨਾਲ ਨਾਲ ਡਿਸਟ੍ਰਿਕਾਂ ਦਾ ਕੋਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਹੋ ਸਕਦਾ ਇੱਦਾਂ ਦੀ ਗੱਲ ਹੋਵੇ, ਕਿਉਂਕਿ ਇਹ ਦੱਸਣ ਨੂੰ ਤਿਆਰ ਨਹੀਂ ਅਜੇ ਮੁਲਜ਼ਮ। ਇਹਦੀ ਰਿਮਾਂਡ ਤੋਂ ਪੁੱਛਗਿੱਛ ਕਰਾਂਗੇ, ਫਿਰ ਪਤਾ ਲੱਗੂਗਾ ਵੀ ਇਹ ਕੀ ਆਇਆ, ਇਹਦਾ ਨੋਨ ਪਰਸਨ ਹੈ ਜਾਂ ਕੌਣ ਹੈ।